ਆਹ ਦੇਖ ਲਓ ਕੀ ਹਾਲ ਕਰਿਆ ਇੱਥੇ ਤਾਂ। ਹਾਂ, ਚਾਰ ਝੜ ਬੈਕ ਕਰਿਆ ਆਹ ਭੰਨਤੀ ਇੱਥੇ, ਲਾਂਬੇ ਵਾਲਾ ਕੰਮ ਕਰਤਾ ਮੁੰਡੇ ਨੇ। ਆਹ ਦੇ ਸਾਰੇ ਗਾਹ ਪਾਇਆ ਵਾ। ਲਓ ਬਈ, ਹਜੇ ਤਾਂ ਪਹਿਲਾਂ ਤਾਂ ਗਾਣੇ ਗੁਣੇ ਲਾਉਂਦੇ ਆ, ਸੈੱਟ ਹੁੰਦੇ ਆ ਮੁੰਡੇ, ਫੇਰ ਹੀ ਉਹ ਕਰਨਗੇ। ਚਲੋ ਵੀ ਕਰਾਂ, ਚਲਾ ਦੇ ਚੋਬਰਾ। ਨਹੀਂ ਨਹੀਂ, ਚੱਲ ਦੁਬਾਰਾ। ਆਈ ਨਹੀਂ ਇਹ, ਚੱਲ। ਇੱਕ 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 ਮਾਰੀ। ਹਾਂ, ਮੰਨਦੇ ਹੋ ਆਏ। ਗਰਮੀ ਅੱਜ ਵਾਲੀ ਆ, ਬਰਫੀ ਮਸਾਂ ਇਕੱਠੀ ਹੁੰਦੀ ਆ। ਆਹ ਦੇ ਦੋ ਘਰਾਂ ਤੋਂ ਇਕੱਠੀ ਕਰਕੇ ਲਿਆਇਆ, ਅੱਠ ਨੌ ਡੋਂਗੇ ਜੇ ਆ। ਇੱਧਰ ਜ਼ਿਆਦਾ ਖੋਦਾ ਗਾ, ਹੁਣ ਉਧਰ ਹੀ ਬੈਕ ਕਰਕੇ ਲਾਉਣ ਲੱਗ ਗਿਆ ਉਹਦੇ। ਉਹ ਵੀ ਸਹੀ ਆ, ਡਰਾਈਵਰ ਸਿਆਣਾ। ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਅੱਜ ਫੇਰ ਚਾਰ ਪਾਉਣੇ ਆ ਆਪਾਂ, ਦੂਜਾ ਦਿਨ ਆਪਾਂ ਨੂੰ ਚਾਰ ਪਾਉਂਦਿਆਂ ਨੂੰ। ਚਲੋ ਦਿਖਾਉਣੇ ਆ, ਦੇਖੋ ਕੀ ਕੀ ਕਰਦੇ ਆ। ਮੁੰਡਾ ਟਰਾਲੀ ਲਾਉਂਦਾ ਆ, ਲਾਉਂਦਾ ਟਰਾਲੀ। ਆਹ ਦੇਖੋ, ਆਹ ਦੇ ਚੰਗਾ ਚੱਕੀ ਆਉਂਦਾ, ਸੈੱਟ ਕਰੂਗਾ। ਉਹ ਲੜਦਾ ਫਿਰਦਾ ਸਾਰਿਆਂ ਨਾਲ। ਆਹ ਦੇ ਤੇਜੀ ਡਾਊਨ। ਲਓ ਵੀ, ਲੱਗ ਗਿਆ ਮੁੰਡਾ ਟਰਾਲੀ ਲਾਉਣ। ਲਾ, ਇਹ ਕੀ ਕਰਨ ਲੱਗ ਗਿਆ? ਥੋੜੀ ਜਿਹੀ ਲਾ ਕੇ ਹੁਣ ਗਾਹਾਂ ਕਰੂ। ਹਾਂ, ਬੈਕ ਮਗਰ ਲਾਊ, ਕਹਿੰਦਾ ਇੱਧਰ ਲਾਉਣੀ ਆ। ਥੋੜਾ ਜਿਹਾ ਲਾ ਬਸ ਆ, ਕਿੱਥੇ ਟੇਕ ਆ, ਉਧਰੋਂ ਗੇੜਾ ਲਿਆ ਕੇ ਇੱਧਰ ਲਾਤਾ। ਉਹ ਦੇਖ ਮੁੰਡਾ ਸੀਟੀਆਂ ਮਾਰਦਾ, ਦਿਖਾਉਣੇ ਆ ਤੁਹਾਨੂੰ। ਹੁਣ ਪਤਾ ਨਹੀਂ ਮਾਰੇ ਹੀ ਨਾ ਨੇੜੇ ਗਿਆ ਤਾਂ ਦੂਰੋਂ ਸੀਟੀਆਂ ਮਾਰਦਾ। ਚੱਲ ਹੈਂ, ਚੱਲ ਚੱਲ, ਸੰਗਦਾ ਕਾਹਤੋਂ ਆ ਹੁਣ? ਚੱਲ ਮਾਰ ਇੱਕ ਦੀ।
ਉਹ ਕੀ ਬਾਈ, ਸਿਟੀ ਦਾ ਲੈਣ ਜਿੱਥੋਂ ਮਾਰਦੇ ਗਰਮੀ ਚ।
ਹੈਂ,
ਆਪ ਗਰਮੀ ਚ
ਗਰਮੀ ਚ ਮਾਰਤੇ ਲੈਨੇ ਆ ਬਦਲੇ ਅੱਜ ਬਈ। ਉਦਾਂ ਰਾਤ ਸਾਡੀ ਖਰਾਬ ਕਰੀ ਆ, ਅੱਜ ਤੇਰਾ ਦਿਨ ਖਰਾਬ ਕਰ।
ਹੱਥ ਨੇ ਹੱਥ ਨੇ ਮਰੂੰਗਾ ਅੱਜ।
ਉਦਾਂ ਅਸੀਂ ਮਰਨ ਵਾਲੇ ਹੋ ਗਏ ਸੀ ਰਾਤ ਨੂੰ, ਦੇਖ ਲੈ।
ਅੱਜ ਹੱਥ ਨੇ ਮਰੂੰਗਾ।
ਹੈਂ, ਮਰੇਗਾ ਅੱਜ
ਅੱਜ ਹੱਥ ਨੇ ਛੋਟੇ ਜਿਵੇਂ ਪਊ।
ਹੁਣ ਆੜੀ ਬਈ, ਦੇਖ ਲਾ ਆਪਦਾ ਦਮ।
ਜਿਆਦਾ ਮੈਨੂੰ ਜਿਆਦਾ ਮੈਂ ਘਰੇ ਤੋਂ ਨਹੀਂ, ਛੋਟੇ ਜਿਵੇਂ ਪਊ ਅੱਜ।
ਗੱਲ ਸੁਣ ਲਾ, ਦਮ ਦੁਮ ਲੈ ਲਾ ਹੁਣ ਆ ਕਿਸੇ ਆ ਦਰਖਤ ਜਿਹੜਾ ਫਾਹ ਲੈ ਕੇ ਮਰ ਜੀ। ਹੈਂ,
ਨਹੀਂ ਨਹੀਂ, ਮਰ ਜੂ ਗਰਮੀ ਨਾਲ ਮੈਂ ਅੱਜ।
ਆਪਦਾ ਦਮ ਦੁਮ ਲੈ ਲਾ ਓਏ।
ਆ ਆ ਪੱਖਾ ਵੀ ਨਹੀਂ ਹਵਾ ਦਿੰਦਾ, ਪਤਾ ਨੀ ਕਿੱਧਰ ਦਿੰਦਾ।
ਇਹ ਤਾਂ ਪੁੱਠੀ ਆ, ਪੁੱਠੀਆਂ ਤਾਰਾਂ ਇਹਦੀਆਂ ਤਾਂ ਨੂੰ ਸਿੱਟੀ ਜਾਂਦੀ ਆ।
ਇਹਦਾ ਰੱਬ ਨੂੰ ਇਹਦਾ ਰੱਬ ਨੂੰ ਹਵਾ ਦਿੰਦਾ ਤਾਂ
ਇਹ ਸਤਰੀ ਠੰਡੀ ਕਰਦੀ ਆ,
ਇਹਦਾ ਰੱਬ ਨੂੰ ਹਵਾ ਦਿੰਦਾ।
ਸਤਰੀ ਠੰਡੀ ਕਰਦੀ ਆ ਤਾਂ। ਚੱਲ ਮਾਰ ਦੇ ਇੱਕ ਸੀਟੀ ਤਾਂ, ਇੱਕ ਇੱਕ, ਚੱਲ ਇੱਕ ਇੱਕ।
ਮੁੱਕ ਗਿਆ ਸਿਟੀ ਦਾ ਕੰਮ।
ਓਏ ਐ ਨਾ ਕਰ ਬਾਜੀ, ਇੱਕ ਸੀਟੀ, ਇੱਕ ਸੀਟੀ, ਇੱਕ, ਚੱਲ ਓਏ ਮਾਰ ਦੇ ਸੀਟੀ ਯਾਰ।
ਕਹਿੰਦਾ ਮੈਨੂੰ ਪੱਖਾ ਸਿੱਧਾ ਲਵਾ ਕੇ ਦੇ। ਕਹਿੰਦਾ ਵਿਹਲੇ ਆ, ਮੋਬਾਈਲ ਲੈ ਕੇ ਆਏ।
ਓਏ
ਹੱਥ ਨੇ ਮਾਰਾਂਗੇ ਹੱਥ ਨੇ।
ਹੱਥ ਨੇ ਨਹੀਂ ਹੁਣ,
ਜਦੋਂ ਮੈਂ ਠੰਡਾ ਹੋ ਗਿਆ ਖੇਡ ਉਹ ਆ ਗਈ।
ਹੁਣ ਹੁਣ ਹੁਣ
ਨਾ ਹੁਣ ਹੋ ਕੇ ਮਾਰਾਂਗੇ ਨਾ ਹੁਣ।
ਨਹੀਂ ਨਹੀਂ, ਚੱਲ ਦੁਬਾਰਾ। ਆਈ ਨਹੀਂ ਇਹ, ਚੱਲ ਇੱਕ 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 ਮਾਰੀ। ਕਿਉਂ ਮੰਨਦੇ ਹੋ? ਆਏ ਆ ਪੁਰਾਣਾ ਪਾਪੀ।
ਇਹ ਐ ਆ, ਇਹਨੂੰ ਕਨੈਕਟਰ ਲਵਾਉਣਾ ਹੁਣ ਆਪਾਂ, ਦੂਜੀ ਸਿਟੀ ਤਾਂ ਲੋੜ ਹੀ ਨਹੀਂ, ਇਹਦੇ ਨਾਲ ਹੀ ਮਾਰ ਦਾਂਗੇ ਉਂਗਲਾਂ ਜਿਹੀਆਂ ਨਾਲ ਹੀ। ਗਰਮੀ ਅੱਜ ਵਾਲੀ ਆ, ਬਰਫੀ ਮਸਾਂ ਇਕੱਠੀ ਹੁੰਦੀ ਆ। ਆਹ ਦੇ ਦੋ ਘਰਾਂ ਤੋਂ ਇਕੱਠੀ ਕਰਕੇ ਲਿਆਇਆ, ਅੱਠ ਨੌ ਡੋਂਗੇ ਜੇ ਆ। ਚੱਲਦੇ ਆ ਹੁਣ ਖੇਤ। ਐ ਪਿਆ ਬੰਦੇ ਹੰਬੇ ਆ ਪੈ ਜਾਣਾ ਸਿੱਟੇ ਵੱਡੇ ਬੈਲੀ। ਉਹ ਦੇਖੋ ਪਿਆ, ਕਿਉਂ ਹੰਬਿਆ ਪਿਆ ਇਹ ਹੁਣ ਕੰਮ ਲੈਂਦਾ। ਲਓ ਵੀ ਮੀਂਹ ਪੈ ਗਿਆ, ਕਹਿੰਦੇ ਕੰਮ ਖੜ ਗਿਆ। ਪਹਿਲਾਂ ਗਰਮੀ ਬਾਹਲੀ ਨਜਾਇਜ਼ ਸੀਗੀ, ਮੁੰਡੇ ਸ਼ਰਟਾਂ ਲਾ ਲਾ ਬੈਠੇ ਸੀਗੇ ਟਰੈਕਟਰ ਤੇ, ਗਰਮੀ ਸੀਗੀ। ਹੁਣ ਕੰਮ ਖੜ ਗਿਆ, ਮਸ਼ੀਨ ਖੜ ਗਈ। ਆਹ ਟਰਾਲੀ ਖੁੱਬ ਗਈ ਸੀ, ਮਸਾਂ ਕੱਢ ਕੇ ਲਿਆਇਆ। ਜਦੋਂ ਇਹਦੇ ਨੇੜੇ ਜਾਣ ਲੱਗਿਆ ਉਦੋਂ ਕੱਢ ਹੀ ਲਿਆਇਆ। ਆਹ ਦੇਖੋ ਪਾਣੀ ਖੜ ਗਿਆ, ਇੰਨਾ ਸਾਰਾ ਮੀਂਹ ਪੈ ਗਿਆ, ਖਾਸਾ ਪੈ ਗਿਆ ਮੀਂਹ। ਕਿਉਂ ਡਰਾਈਵਰ ਸਾਹਿਬ
ਆ ਖੜਨ ਦਿੰਦੇ ਨਹੀਂ ਆਪਾਂ
ਕੱਢ ਹੀ ਲਿਆਇਆ ਟਰਾਲੀ? ਓਏ ਆਉਂਦਾ ਸੀਗਾ ਤੇਰੇ ਕੋਲੇ ਬਣਾਉਣਾ ਜਾ ਕੇ, ਆਇਆ ਤਾਂ ਤੇਰਾ ਮਾਰਾ ਹੀ ਸੀ, ਮੈਂ ਕਿਹਾ ਜਾ ਕੇ ਵੀਡੀਓ ਬਣਾਉਣਾ ਉਹਦੀ, ਕਿਆ ਕਰ, ਉਦੋਂ ਟਰਾਲੀ ਕੱਢ ਲਿਆ ਤੂੰ।
ਹੈ। ਮੈਂ ਜਮੇ ਨਹੀਂ ਖੜਨ ਦਿੰਦੇ।
ਆਹ ਦੇਖੋ ਇਧਰ ਐਂ ਕੱਢ ਕੇ ਲਿਆਇਆ ਹੈ ਟਰਾਲੀ, ਕਿਤੇ ਉਹੀ ਨਿਕਲਿਆ ਹੀ
ਵਿੱਚ ਦਿਖਾ ਦੇ ਸਮਾਨ ਕਿੰਨਾ
ਹੈ। ਵਿੱਚ ਸਮਾਨ ਦਿਖਾ ਦਿੰਦੇ ਆ, ਗਾਰਾ ਕਿੰਨਾ ਕੁ ਚਾੜਿਆ ਵਿੱਚ, ਐਂ ਦੱਸ। ਵਿੱਚ ਸਮਾਨ ਦੇਖ ਲਓ ਕਿੰਨਾ ਹੈਗਾ। ਪੰਡਾਂ ਸਾਰੀਆਂ ਦੋ ਆ ਖਬੋਲਿਆ ਸੀ ਇਹਨੇ ਚੋਬਰ ਨੇ। ਉਧਰ ਇੱਕ ਦਾ ਪਾਣੀ ਊਂ ਪਿਆ ਬਾਈ, ਇੱਕ ਮੀਂਹ ਪੈ ਗਿਆ, ਗਾਰਾ ਬਣ ਗਿਆ ਜਮਾ। ਆਹ ਦੇਖ ਲਓ ਮਗਰੋਂ ਐਂ ਲਿਬੜ ਜਾਂਦੇ ਆ ਮੁੰਡੇ, ਗੱਚ ਹੋਇਆ ਪਿਆ ਨਾ ਜਮਾ। ਓਏ ਇਹਦਾ ਕੀ ਚੱਲੀ ਜਾਂਦਾ ਓਏ, ਬੰਦ ਕਰ ਦੇ ਕਾਹਨੂੰ, ਮੱਚ ਜੂ ਪਾਣੀ ਪੈ ਕੇ।
ਚੱਲੀ ਜਾਂਦੇ
ਪੱਖੀ ਐਂ ਚੱਲੀ ਜਾਂਦੀ ਹੈ ਜੀ ਮੁੰਡੇ ਦੀ। ਜੋ ਮੀਂਹ ਪੈਣ ਲੱਗਾ ਤਾਂ ਉਹਦਾ ਭੱਜ ਗਿਆ, ਦੇਖ ਲਓ। ਟਰੈਕਟਰ ਦਾ ਵੀ ਸਮਾਨ ਬੰਦ ਕਰ ਦਈਏ, ਛੇਤੀ ਭੱਜਣ ਦੀ ਕਰੀ।
ਤਾਂ ਨੂੰ ਖਿੱਚੇ ਤੋਂ ਲੱਗਦਾ ਹੁੰਦਾ ਓਏ।
ਕੀ ਫੋਰ ਬਾਈ ਫੋਰ? ਹਾਂ, ਇਹਨੂੰ ਤਾਂ ਨੂੰ ਖਿੱਚ ਲੈ, ਖਿੱਚ ਕੇ ਦਿਖਾ ਕਿਹੜਾ ਗਾ। ਆਹਾ ਹਾਂ, ਇਹਨੂੰ ਖਿੱਚ ਦੇ, ਫੋਰ ਬਾਈ ਫੋਰ ਲੱਗ ਜਾਂਦਾ, ਮੀਂਹ ਹਟ ਜਾਂਦਾ।
ਆ ਦੇ
ਦੇਖ ਲੈ ਕਿਹੜਾ ਦੇ ਕੇ।
ਮਾਂ ਦਾ ਰਹਿਣ ਦੇ ਕਿਤੇ ਭਾਈ ਦੇ। ਹਾਂ ਮੁੰਡੇ
ਆਹ ਦੇ ਡਰਾਈਵਰ ਸਾਹਿਬ, ਆਹ ਦੇਖ ਲਓ ਜੀ ਸਾਡਾ ਰਜਿੰਦਰਪਾਲ, ਇਹ ਕੱਪੜਿਆਂ ਤੋਂ ਬਾਹਰ ਹੋਇਆ ਰਹਿੰਦਾ ਹਰ ਵਕਤ।
ਇਹ ਕਹਿੰਦਾ ਪੈਸਾ ਮਾਰਤਾ।
ਰੱਤ ਮਾਰਦਾ ਸੀ, ਲਾ ਦੇ ਇਹਦੀ ਚੁੰਨੀ ਜੀ ਉੱਤੋਂ। ਕਣੀਆਂ ਹੀ ਬੜੀਆਂ ਘੈਂਟ ਲੱਗਦੀਆਂ ਉਹ ਇਹ ਚ।
ਓਏ ਬੈਗ
ਨਾ ਹੁਣ ਕਿਉਂ ਭੱਜ ਲਿਆ, ਹੁਣ ਪਤਾ ਵੀ ਯਾਰ ਲਾਉਣ ਵਾਲੇ ਹੈਗੇ ਹੈਗੇ। ਪਹਿਲਾਂ ਤਾਂ ਕਹਿੰਦਾ ਸੀ ਮੈਂ ਜਾਂਦਾ ਨਹੀਂ।
ਆਈ ਆ ਬਈ ਲਾਹਾਂ ਉਹਨਾਂ ਤੋਂ
ਨਾ ਪਹਿਲਾਂ ਤਾਂ ਕਹਿੰਦਾ ਤਿੰਨ ਵਜੇ ਮੈਂ ਜਾਣਾ, ਹੁਣ ਭੇਜਿਆ ਫਿਰ ਮੈਂ ਕਿਹਾ ਤੂੰ ਜਾ।
ਕੀ ਦਾ
ਉਹ ਤਾਂ ਮੈਂ ਕਿਹਾ ਬਈ ਉਹਨੂੰ, ਮੈਂ ਕਿਹਾ ਦੋ ਤਿੰਨ ਦਿਨ ਹੁਣ ਆਪਦਾ ਕਰਿਆ ਗਿਆ ਨਹੀਂ।
ਹੁਣ ਤਾਂ ਆਪ ਕੰਮ ਕਰਿਆ ਕਰ ਮੈਂ ਬੇ ਤਾਂ ਵਿਹਲਾ
ਟਾਇਰ ਨਾ ਖੋਲਣਾ ਪਈ ਜੇ
ਕਿਹਦਾ
ਖੋਹਣੀ ਖੋਲ ਲੈਂਦੇ ਆ।
ਨਹੀਂ, ਕੱਲ ਦਾ ਪੈ ਜਾਊਗਾ।
ਆ ਹੁਣੀ ਚਲਾਉਣੇ ਆ।
ਮੈਂ ਕਹਿੰਦਾ ਡਿੱਬੀ ਚੱਲਦੇ ਆ।
ਨਹੀਂ ਨਹੀਂ ਆ ਪਊਗਾ।
ਚਲੋ ਵੀ
ਹਾਂ
ਕਾਹਨੂੰ ਮੱਥਾ ਮਾਰਨਾ ਯਾਰ।
ਚਲੋ ਦੇਖੋ ਚਲਾ ਕੇ ਫਿਰ ਕਿਹੜਾ।
ਇਹਦਾ ਤਾਂ ਸੈੱਲ ਫੜ ਜੂ। ਇਹ ਤਾਂ ਹੈਲੋ ਕੀ
ਰਿੰਕੂ ਦਾ ਕਿੱਥੇ ਹੈਗਾ ਟਰੈਕਟਰ?
ਵੀ ਟੋਚਨ ਪਾਇਆ ਕਰਾਂਗੇ,
ਕੱਲਾ ਹੀ ਕੱਲਾ ਹੀ ਲਈ ਫਿਰੂ।
ਨੂੰ ਭੈਣ ਦੀ ਨਾਲ ਦੇਖੀ ਜਾਊ।
ਕੱਲਾ ਹੀ ਲਿਆਉਂਦਾ ਜਦੋਂ ਟੋਜਨ ਦੀ ਲੋਹਾ ਜਿਹਾ ਟੋਜਨ ਇਹਨਾਂ ਨੂੰ ਦਿਖਾ।
ਜਦ ਟੋਚਨ ਦੀ ਲੋੜ ਪਈ ਉਦੋਂ ਟੋਚਨ ਪਾ ਲਾਂਗੇ।
ਇਹ ਤਾਂ ਗਿੱਜ ਜਾਣਗੇ। ਟੋਜਨ ਤਾਂ ਉਹ ਪਿਆ ਮੂਹਰੇ। ਟੋਜਨ ਇਹਨਾਂ ਦਾ ਇਹਨੂੰ ਕਹੀ ਜਾਂਦੇ, ਕਹਿੰਦੇ ਟੋਜਨ ਮਾੜਾ ਇੱਕ ਤਾਂ ਨਹੀਂ ਮੈਂ।
ਲਓ ਵੀ ਚੱਲੇ ਮੁੰਡੇ ਟਰਾਈ ਲੈਣ, ਕਹਿੰਦੇ ਦੇਖਦੇ ਆਏ ਹੁਣ ਗਾਰੇ ਜੇ ਪਾ ਕੇ। ਉਹ ਦੇ ਉਹ ਲੈ ਗਿਆ ਮਸ਼ੀਨ, ਮਗਰ ਹੀ ਹੁਣ ਇਹ ਜਾਂਦਾ। ਦੇਖਦੇ ਆ ਕੀ ਬਣਦਾ, ਚੱਲੂ ਕਿ ਨਹੀਂ ਕੰਮ। ਬਾਅਦ ਗਾਰਾ ਜਿਹਾ ਬਣ ਗਿਆ। ਕੰਮ ਹੈ ਤਾਂ ਔਖਾ ਹੀ, ਹੁਣ ਡਬਲ ਟਾਇਰ ਹੀ ਔਖਾ ਕਰੂ ਕੰਮ, ਸਿੰਗਲ ਦਾ ਹਜੇ ਫਿਰ ਵੀ ਚੱਲੀ ਜਾਊ। ਲਓ ਬਈ ਹਜੇ ਤਾਂ ਪਹਿਲਾਂ ਤਾਂ ਗਾਣੇ ਗੁਣੇ ਲਾਉਂਦੇ ਆ, ਸੈੱਟ ਹੁੰਦੇ ਆ ਮੁੰਡੇ, ਫੇਰ ਹੀ ਉਹ ਕਰਨਗੇ। ਚਲੋ ਵੀ ਕਰਾਂ, ਚਲਾ ਦੇ ਚੋਬਰਾ। ਆ ਦੇ ਆ ਇਹਨੂੰ ਡਿੱਕੀ ਜਾਂਦਾ, ਇਹਦਾ ਗਾਣਿਆਂ ਤੇ ਜੋਰ ਹੁਣ ਤੋਰਿਆ, ਪਰ ਹਾਰਨ ਮਾਰੀ ਜਾਂਦਾ ਇਹਨੂੰ ਵੀ ਚਲਾ ਲਾ ਹੁਣ। ਚਲੋ ਦੇਖੀ ਜਾਂਦੀ ਆ ਚੱਲਦੀ ਆ ਕਿ ਨਹੀਂ। ਛੱਡ ਦੇ ਕਰਾਂ ਜੱਟ ਚਲਾਦਾ ਕੰਮ, ਮਾਰਦਾ ਸਲਿੱਪ ਤਾਂ ਹੁਣ ਚੱਲ ਪਊ ਲੱਗਦਾ। ਦੇਖਦੇ ਆ ਕਿੰਨਾ ਕੁ ਨਿਬੜਦਾ ਇਹਦੇ ਨਾਲ, ਉਹਨਾਂ ਕੁ ਨਿਬੇੜਦੇ ਆ, ਫਿਰ ਦੇਖਦੇ ਆ ਉਹ ਉਧਰ ਦੂਜੇ ਪਾਸੇ ਜੇ ਘੱਟ ਹੋਇਆ ਉੱਥੇ ਪਾ ਲਾਂਗੇ। ਫੇਰਾਂ ਦਾ ਚਲਾਉਂਦਾ ਕੰਮ। ਆ ਬਗਲੇ ਰੱਖ ਲਏ ਆਪਾਂ, ਬਹੁਤਾ ਬਗਲੇ ਰੱਖ ਲਏ ਸਾਰੇ। ਚੱਲ ਵੀ ਲੈ ਜਾ ਮੁੰਡਿਆ ਕਰਾਂ। ਇਹ ਓਏ ਓਏ ਇਹਨੂੰ ਆਇਆ ਉਧਰ ਖੁੱਬੂ ਹੁਣ ਸਾਦਾ ਦੇ। ਉਹਨੇ ਪਹਿਲੇ ਹੀ ਛੱਡਤਾ ਸੀ, ਉਹਨੂੰ ਸਾਰਾ ਲਪੇਟਤਾ। ਇੱਧਰ ਗਾਰਾ ਵਾਲਾ ਬਣ ਗਿਆ। ਆ ਦੇ ਇੱਧਰ ਚਲਾਈ ਆ ਹੁਣ। ਪਹਿਲਾਂ ਆ ਦੇ ਉੱਥੇ ਖਬੋਤੀ ਸੀ ਇਹਨੇ, ਆ ਦੇ ਐਂ ਗਾਰਾ ਬਣਿਆ ਵਾ। ਮੀਂਹ ਨੇ ਕੰਮ ਖਾਸਾ ਖਰਾਬ ਕਰਤਾ, ਵਾਹਵਾ ਪੈ ਗਿਆ ਮੀਂਹ। ਆ ਦੇ ਪਹਿਲਾਂ ਇੱਥੇ ਖੋਬਦੀ ਸੀ, ਇੱਧਰ ਇੱਥੇ ਮਸਾਂ ਇਹਨੇ ਕੱਢੀ ਆ, ਖਬੋ ਖਬੋ ਕੇ ਲੈ ਕੇ ਗਿਆ। ਆ ਦੇ ਇੱਥੇ ਖਬੋਲੀ। ਹੁਣ ਆ ਦੇ ਇੱਧਰ ਦਾ ਗਿੱਲਾ ਵਾਧਾ ਦੇਖੋ ਹੁਣ ਇੱਧਰ ਪੈ ਜੂ ਕਿ ਨਹੀਂ। ਪਹਿਲਾਂ ਆ ਪਾਉਂਦੇ ਇੰਨਾ ਕਰੇਗਾ ਜਿਹੜਾ ਇੱਧਰ ਲਾਉਂਦੇ, ਉਹ ਦੇਖ ਐਂ ਖੁੱਬ ਜਾਂਦਾ, ਉਹ ਖਬੋਲੇ ਉਹ ਦੇਖ ਕੀ ਕਰੀ ਜਾਂਦਾ। ਆਹੋ ਤਾਂ ਚੜ੍ਹਦੇ ਬਾਣ ਚ ਟਰਾਲੀਓਂ ਕੱਢ ਹੀ ਲਈ ਹਰਾਮੀ ਆ। ਉਹਦੇ ਫੱਟੀ ਲਾ ਕੇ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ। ਡਰਾਈਵਰ ਆਏ ਤਾਂ ਹਰਾਮੀ ਆ ਗਏ। ਜਦੋਂ ਪਤਾ ਲੱਗਿਆ ਹਨਾ ਵੀ ਹੁਣ ਐ ਮੀਂਹ ਪੈ ਗਿਆ ਗਾਰੇ ਜਿਹੇ ਚ, ਕਹਿੰਦਾ ਨਹੀਂ ਨਹੀਂ ਹੋਣੀ ਚਾਰ ਪਾਵਾਂਗੇ, ਕਹਿੰਦਾ ਨਿਮੇੜਦੇ ਆ, ਨਹੀਂ ਨਹੀਂ ਪਾਉਣਾ। ਆਏ ਆ ਵੀ ਇੱਥੇ ਦੇਖਾਂਗੇ ਤਮਾਸ਼ੇ ਕਰਕੇ।
ਆਹ ਦੇਖ ਲਓ ਕੀ ਹਾਲ ਕਰਿਆ ਇੱਥੇ ਤਾਂ। ਹਾਂ, ਚਾਰ ਝੜ ਬੈਕ ਕਰਿਆ ਆਹ ਭੰਨਤੀ ਇੱਥੇ, ਲਾਂਬੇ ਵਾਲਾ ਕੰਮ ਕਰਤਾ ਮੁੰਡੇ ਨੇ। ਆਹ ਦੇ ਸਾਰੇ ਗਾਹ ਪਾਇਆ ਵਾ, ਆਈ ਆ ਕੰਮ। ਇੱਧਰ ਜ਼ਿਆਦਾ ਖੋਦਾ ਗਾ, ਹੁਣ ਉਧਰ ਹੀ ਬੈਕ ਕਰਕੇ ਲਾਉਣ ਲੱਗ ਗਿਆ ਉਹਦੇ। ਉਹ ਵੀ ਸਹੀ ਆ, ਡਰਾਈਵਰ ਸਿਆਣਾ ਸਿਆਣਾ ਮੁੰਡਾ, ਸਕੀਮ ਲਾਉਂਦਾ ਗਾ ਵੀ ਜਿੰਨਾ ਕੁ ਨਿਬੜਦਾ ਉਹਨਾਂ ਦਾ ਨਿਬੇੜ ਗਏ। ਹੁਣ ਦੇਖੋ ਬਗਲੇ ਉੱਡਦੇ ਡਰਦੇ। ਆ ਲਿਆਉਂਦਾ ਬੈਕ ਇੱਥੋਂ, ਬੈਕ ਕਰ ਕਰ ਲਾਉਂਦਾ ਇਹ। ਆਹ ਟਾਇਰ ਜਿਹਾ ਵਧੀਆ ਜਿਹਨਾਂ ਮਸ਼ੀਨ ਨਹੀਂ ਕਾਹ ਸੀ ਇਹਨਾਂ ਨਾਲ ਰੁੜੀ ਜਾਂਦਾ। ਦੇਖਿਓ ਲੱਤਣਾ ਭਾਈ। ਆਹੋ ਆਹੋ, ਚਲਾ ਦੇ ਚਲਾ ਦੇ, ਖਿੱਚ ਦੇ ਦਬ ਦਬ ਇਹਨੂੰ, ਭਾਵੇਂ ਲਾਉਣ ਨੂੰ ਰਹਿਣ ਹੀ ਦੇ, ਕੱਲਾ ਹੀ ਬਾਹਰ ਕਰ ਦੇ। ਚੱਲ ਲਾ ਨੇੜੇ। ਦੇਖੋ ਦੇਖੋ, ਚਾਰ ਪੰਜ ਲਾ ਦੇ, ਮੂਹਰੇ ਹੀ ਸਿੱਟੀ ਗਿਆ। ਟਰਾਲੀ ਦਾ ਹੁਣ ਪੈਣ ਲੱਗਾ। ਆ ਦੇ ਮਗਰੋਂ ਮਾਰਦੀ, ਬਾਹਰ ਮਾਰਦੀ ਚਾਰ। ਕਿਉਂ ਮੁੰਡਿਆ, ਕੀ ਮਾਹੌਲ ਆ?
ਲਈ ਜਾਂਦੇ ਪੰਗੇ।
ਪੰਗੇ ਫੁੱਲ ਲਈ ਜਾਂਦੇ ਆ, ਜਦੋਂ ਕਰਨ ਬੈਠਾ ਹੋਵੇ ਪੰਗੇ ਨਾ ਲਏ
ਉਹ ਦੱਸ ਵੀ ਸਾਰੇ ਕਰੀ ਜਾਂਦੇ ਆ।
ਹੈਂ।
ਕਾਲਾ ਕਹਿੰਦਾ ਕਿਹੜਾ ਹੈਗਾ?
ਹਾਂ,
ਮੈਂ ਦੇਖ ਲੈ ਪੰਗੇ ਜੇ ਲਈ ਜਾਂਦਾ, ਕਹਿੰਦਾ ਮੇਰਾ ਸਾਲਾ ਉਹੀ ਹੋਊ।
ਪਤਾ ਇਹਦਾ ਸਾਰਿਆਂ ਨੂੰ ਪਤਾ ਵੀ ਪੰਗੇਬਾਜ਼ ਇਹੀ ਆ ਕੱਲਾ। ਦੇਖ ਬਗਲੇ ਜੇ ਉੱਡਦੇ ਓਏ, ਕਿੰਨੇ ਸੋਹਣੇ ਲੱਗਦੇ ਆ। ਕਿਉਂ ਡਰਾਈਵਰ ਸਾਹਿਬ? ਆਹ ਦੇਖ ਲਓ ਜੀ, ਇਹ ਪੰਗੇ ਲੈਣ ਨੂੰ ਹੀ ਜੰਮਿਆ ਕੱਲੇ, ਪੰਗੇ ਲੈਣ ਨੂੰ ਬਸ ਪੰਗੇ ਲੈਣੇ ਇਹਨੇ ਕੱਲੇ। ਆਹ ਦੇ ਦੇਖਿਆ ਜੋ ਪਤਾ ਲੱਗਿਆ ਗਾਰਾ ਆ ਗਿਆ, ਉਹਦੀ ਬਹਿ ਗਿਆ, ਕਿਸੇ ਨੂੰ ਨਹੀਂ ਬੈਠਣ ਦਿੱਤਾ। ਕਹਿੰਦਾ ਮੈਂ ਚਲਾਉਂਗਾ, ਕਿਸੇ ਨੂੰ ਬੈਠਣ ਨਹੀਂ ਦਿੱਤਾ। ਇਹਦੇ ਪੰਗੇ ਲੈਣ ਨੂੰ ਜੰਮਿਆ ਇਹ ਮੁੰਡਾ ਕੱਲਾ। ਚੱਲ ਬਈ ਚੱਲ।
ਇਹ ਖੇਤ ਉਦੋਂ ਆ ਜਦੋਂ ਪਤਾ ਹੋਵੇ ਵੀ ਹੁਣ ਖੁੱਲੂਗਾ।
ਹਾਂ, ਜਦੋਂ ਪਤਾ ਵੀ ਕੋਈ ਪੰਗੇ ਲੈਣੇ ਖੇਤ ਹੀ, ਉਦੋਂ ਆਉਂਦਾ, ਨਹੀਂ ਆਉਂਦਾ ਨਹੀਂ ਜਮਾਂ ਹੀ।
ਇਹ ਸਾਡੇ ਵਿਆਹ ਬਾਈਆਂ ਤੋਂ ਪਹਿਲਾਂ ਚੱਲਿਆ
ਨਹੀਂ ਤਾਂ ਉਹਦੀ ਮੈਂ ਗਾਂ ਦੇਖਿਆ, ਮੈਂ ਆਹ ਕਰਿਆ, ਮੈਂ ਆਹ ਕਰਿਆ, ਮੈਂ ਐਂ ਟਲੀ ਜਾਂਦਾ ਰਹਿੰਦਾ।
ਮੈਂ ਗਾਂ ਨਾ ਦੇਖਣਾ ਕੌਣ ਲੈਣਾ।
ਹਾਂ, ਕਿਉਂ ਮਾਨਦਾ? ਦੇਖ ਬ੍ਰੇਕਾਂ ਦੇ ਮੋੜ ਆ ਇਥੋਂ, ਦੇਖ ਮੋੜ ਦਾ ਕਿਵੇਂ ਜੀ
ਦੇਖ ਇਹਨੂੰ ਕਹੇ ਕਲਨ ਡਰਾਈਵਰ ਆ। ਹੁਣ ਦੇਖੀ ਤੁਰੇ ਜਾਂਦੇ ਤੇ ਹੁਣ ਲਾਊਗਾ ਇਹ ਡਰਾਈਵਰ ਜਦੇ ਉਹ ਲਾਤੀ ਅੱਧੀ ਕੁ ਲਾਤੀ, ਲਾਊਗਾ ਲਾਊਗਾ ਇਹ ਉਹ ਲਾ ਇਹ ਜਦ ਭੰਨ ਕੇ ਇਹਦਾ ਖੇੜਾ ਸੁੱਟੂ, ਜਦੇ ਕਰੂਗਾ ਦੋ ਥਾਈ।
ਪਲਾਨ ਉਹ ਲਾ ਦੀ ਡਰਾਈਵਰ, ਜਿਵੇਂ ਅੱਗੇ ਇੱਕ ਕਰੀ ਵੀ ਹੈਗੀ, ਜਿਵੇਂ ਇਹਨੇ ਭੰਨੀ ਸੀ।
ਜਿਵੇਂ ਮੈਂ ਕੀਤੀ, ਜਿਵੇਂ ਇਹਨੇ ਕੀਤੀ ਸੀ, ਇਹਨੇ ਕਰੀ ਸੀ। ਉਹ ਚੋਟੀ ਦੇ ਡਰਾਈਵਰ ਆ ਇਹ,
ਇਹ ਕਲਾਨੇ ਸਿਰੇ ਦੇ ਹੈਗੇ, ਮੰਨੇ ਪਰ ਮੰਨੇ ਕਲਾਨਾ ਇਹ
ਉਹ ਤਵੀਆਂ ਪਕਾਊਗਾ।
ਕਿਹੜਾ ਪਿਆ ਖੜ ਜਾ ਜੂਮ
ਜੇ ਤੂੰ ਚਾਹ ਬਣਾ ਨਾ ਉਹ ਤਾਂ ਦੀਆਂ ਬਕਾਊ ਆ।
ਆ ਬਕਾਊ ਆ, ਲੈ ਜਾਓ ਚੱਕ ਕੇ, ਕੋਈ ਪਾ ਕੇ ਲੈ ਜਾਓ, ਵਾਧੂ ਹੀ ਆ ਇਹ।
ਮੈਂ ਸਾਨੂੰ ਪਾਰਟੀ ਗਿਆ ਜੋ ਕੁਛ ਨਹੀਂ,
ਲਖੀਂਦਰ ਕੇ ਤੁਹਾਨੂੰ ਦੱਸ ਦਿੰਨੇ, ਟੱਲੇ ਵਾਲਾ ਬੈਂਕੀ ਦਾ ਖੇਤ ਹੈਗਾ।
ਹਾਂ,
ਇਹ ਠੀਕ ਹੈ, ਜਿਹੜੇ ਜਿਹੜੇ ਲੈ ਕੇ ਜਾਂਦੇ ਲੈ ਜਾਓ ਭਾਈ, ਬੈਂਕੀ ਦੀਆਂ ਤਵੀਆਂ
ਸਾਨੂੰ ਪਾਰਟੀ ਗਿਆ ਲੈਣੀ ਤੇ ਉਹ ਚਾਹੀਦਾ।
ਟੈਂਕੀ ਦੀਆਂ ਤਵੀਆਂ ਲੈ ਜਾਓ ਪਾ ਕੇ ਕਹ ਇੱਥੋਂ।
ਲੈ ਜਾਓ।
ਆ ਲੈ, ਇਹਦੇ ਬਾਰੇ ਕੀ ਵਿਚਾਰ ਆ ਤੁਹਾਡੇ?
ਬਾਜ਼ਾਰ ਗੱਲ ਕਰੇ, ਇਹ ਟਰਾਲੀ ਘਰੇ ਲੈ ਕੇ ਜਾਣੀ ਆ, ਚਾਰ ਤੇ ਲਾਉਣ ਵਾਲੀ ਤਾਂ ਰੱਖਣੀ ਨਹੀਂ ਇਹਨੇ।
ਚਾਰ ਤੇ ਲਾਉਣ ਵਾਲੀ ਤਾਂ ਹੈ ਨਹੀਂ ਇਹ ਇੱਥੇ ਟੋਏ ਤੇ ਤਾਂ। ਹਾਂ, ਘਰੇ ਪਸ਼ੂਆਂ ਨੂੰ ਪੈ ਜੂ। ਚੱਲ
ਆ ਇਹਨਾਂ ਦਾ ਆਹ ਟਰੈਕਟਰ ਦਾ ਫਕਾਰਾ ਹੀ ਚੰਗਾ ਲੱਗੀ ਜਾਂਦਾ, ਤਾਂ ਹੀ ਟੱਕਰੀ ਫਿਰਦਾ।
ਹਾਂ, ਚਾਂਬਲਿਆ ਫਿਰਦਾ।
ਬਾਕੀ ਦਾ ਵੇ
ਦੇਖ ਜਿਹੜਾ ਜਾਮ ਹੋਇਆ ਪਿਆ, ਦੇਖ ਓਏ,
ਜਮਾਂ ਹੀ ਜਾਮ ਆ, ਦੇਖ ਜਾਂਦਾ, ਦੇਖ
ਆਹੋ ਦੇਖ, ਐਂ ਛੱਡਦਾ ਚੱਕ ਚੱਕ, ਦੇਖੋ ਐਂ ਛੱਡਦਾ ਚੱਕ ਕੇ, ਉਧਰੋਂ ਟਾਇਰ ਜਾਮ ਹੋ ਜਾਂਦਾ ਇੱਥੇ। ਆਹ ਦੇਖੋ ਕੀ ਕੀ ਕੁਛ ਲੱਗੀ ਜਾਂਦਾ, ਆਹ ਦੇਖ ਲਓ।
ਜਮਾਂ ਹੀ ਹੋ ਗਿਆ, ਜਮਾਂ ਹੀ ਸੱਟੀ ਜਾਂਦਾ, ਐ ਤਾਂ ਸੱਟੀ ਜਾਂਦਾ ਦਾ।
ਓਏ ਥਾਪੀ ਦਿੰਦਾ ਵੀ ਝੋਟਾ ਖਿੱਚੀ ਫਿਰਦਾ। ਗੇਅਰ ਵੱਡਾ ਲਾਤਾ ਉਹਦੇ, ਗੇਅਰ ਵੱਡਾ ਲਾਤਾ, ਮਸਤ ਆ ਫਿਰਦਾ ਨਾ ਅੱਜ ਤਾਂ।
ਹਾਂ ਤਾਂ ਇਹਨੂੰ ਆਇਆ ਵੀ ਜਿਵੇਂ ਇਹਦੇ ਜੀ ਚਾਰ ਪਾਇਆ ਹਨਾ ਉਦੋਂ ਪਾਣੀ 'ਚ, ਇਹਨੂੰ ਆਇਆ ਵੀ ਕੱਲ ਨੂੰ ਮੋਟਰ ਛੱਡ ਕੇ ਆਏ, ਚਾਰ ਪਾਉਣ ਤਾਂ ਹੀ ਚੰਬੜਿਆ ਫਿਰਦਾ।
ਹਾਂ, ਫੁੱਲ ਚਾਂਬਲਿਆ ਫਿਰਦਾ ਹੁਣ ਤਾਂ ਇਹ।
ਉਹ ਐ ਟੱਪੂਗਾ ਕੰਮ
ਉਹ ਇਹ ਗੰਦ ਜਿਹਾ ਫਸਿਆ ਵਾ, ਦੇਖੀ ਜਾਂਦੀ ਆ, ਅੜ ਗਿਆ ਕੰਮ, ਅੜ ਗਿਆ, ਅੜ ਗਿਆ। ਉਹ ਲਾ ਲੈ, ਬਦਲਦਾ ਗੇਅਰ।
ਇਹ ਲਾ ਲਈ ਲਾਈਟ।
ਲੈ
ਏ
ਓਏ ਜਾ ਪਰਾਂ।
ਅੱਜ ਤਾਂ ਛਤਰੀ ਸਾਰੇ ਨਾਲ ਡੱਕੂ ਇਹ।
ਹਾਂ, ਛਤਰੀ ਹਟ, ਦੇਖਦੇ ਕੀ ਬਣਦਾ, ਕੱਢ ਲੂ ਕਿ ਨਹੀਂ। ਟਰਾਲੀ ਤਾਂ ਲੈ ਗਿਆ।
ਆਏ ਤਾਂ ਝੋਟਾ ਬੌਕਦਾ ਜਾਂਦਾ ਨਾ।
ਹਾਂ, ਆਹ ਦੇ,
ਕੰਮ ਗਿਆ
ਆਹੋ ਐਂ ਕਰ ਦਈਦਾ ਕਹਿੰਦਾ।
ਜਮਾ ਚਾਂਬਲ ਜਾਂਦਾ, ਦੇਖ ਜਾਂਦਾ।
ਟਾਇਰ 'ਚ ਮਿੱਟੀ ਦੇਖੋ ਅੜੀ ਵੀ, ਦੇਖੋ ਦੇਖੋ
ਆ ਓਏ ਇਹਦੇ ਤੋਂ ਵਿਚਾਰ ਲੈ ਲਓ, ਓਏ ਵਿਚਾਰ ਇਹਦੇ ਤੋਂ ਲੈ ਲਾ। ਆ ਖੜਾ ਮੁੰਡਾ।
ਆਈ ਜੀ, ਆਈ ਜੀ,
ਕਿਉਂ ਆਹ ਬੰਦਾ ਸੰਗਦਾ ਵਾਲਾ ਸਾਡਾ।
ਇਹਨਾਂ ਬਾਰੇ ਕੀ ਵਿਚਾਰ ਆ?
ਆਹ ਇਹ ਕੀ ਹਾਲ ਆ ਇਹਦਾ ਦੇਖੋ।
ਯਾਰ ਇਹਦਾ ਪਾਪ ਕਰਵਾਉਣੇ ਆ।
ਹੈਂ,
ਜਿਹੜੀ ਆਹ ਡਰਾਈਵਰ ਹੈ ਤਾਂ ਭੰਨੀ ਲੈ ਕਰਦੇ ਕਰਦਾ ਆਏ ਕਹਿੰਦੇ ਕਿ ਡਰਾਈਵਰ ਨਵੇਂ ਲਿਆ।
ਦੱਸਦਾ ਦੇ
ਆ ਬੰਦੇ ਬਦਲ ਗਏ।
ਇਹ ਡਰਾਈਵਰ ਚੇਂਜ ਕਰੂਗਾ, ਡਰਾਈਵਰ ਚੇਂਜ।
ਆਹ ਡਰਾਈਵਰ ਆਪਣਾ ਡਰ ਗਿਆ, ਕਹਿੰਦਾ ਹੁਣ ਟਰਾਲੀ ਖੋਬਦੀ ਆ।
ਇਹਨੂੰ ਆਏ ਵੀ ਬੇਇੱਜ਼ਤੀ ਮੇਰੀ ਵਾਲੀ ਕਰ।
ਹਾਂ, ਕਹਿੰਦਾ ਜੇ ਖੁੱਬ ਗਈ ਬੇਇੱਜ਼ਤੀ ਹੋਊ। ਇਹ ਉਤਰਿਆ, ਹੁਣ ਆਹ ਬਹਿ ਗਿਆ, ਹੁਣ ਇਹ ਤੂੰ ਵੱਡਾ ਕਲੰਨ ਬਹਿ ਗਿਆ।
ਰਵੀ ਦਾ ਰਵੀ ਦਾ ਦੇਖੀ, ਰਵੀ ਦਾ ਮੂੰਹ ਦੇਖੀ।
ਹੈਂ ਓਏ ਓਏ, ਆਹ ਛੋਟਾ ਕਲੰਨ ਸੀ, ਹੁਣ ਇਹ ਤੂੰ ਵੱਡਾ ਕਲੰਨ ਬਹਿ ਗਿਆ।
ਹੋਵੇ ਹੋਵੇ
ਉਹਦੇ ਦੇਖੋ, ਆਹ ਕਰਦੇ ਉਹਦੇ ਮਗਰਿਆੜ ਚ ਲਾ ਦੇ ਨਾਲ।
ਉਹ ਡਾਲਿਆ ਟੇਢਾ ਕਰ ਲਿਆ। ਭੈਣੇ ਚੜਾ ਕੇ ਮੋਟਰਸਾਈਕਲ ਹੋ ਜਾਂਦਾ।
ਲੈ।
ਉਹ ਯਾਰ ਘਰੇ ਫਿਰਦਾ।
ਲੈ ਗਿਆ ਟਰਾਲੀ, ਲੈ ਗਿਆ। ਐਂ ਨਾ ਫਿਰ ਤੇਰੇ ਨਾਲ ਵੱਡਾ ਕਲਾਂਦਾ ਨਾ, ਉਹ ਕਹਿ ਕੇ ਗਿਆ, ਕਹਿੰਦਾ ਮੈਂ ਨਹੀਂ ਖੜਨ ਦਿੰਦਾ, ਪਰ ਖੜਾਊ ਉਹ।
ਇੰਨਾ ਦਾ ਮੈਂ ਡੁੱਲਣ ਨਹੀਂ ਦਿੰਦਾ ਮੈਂ।
ਇਹਦੇ ਚ ਨਾ ਡਾਲੀ ਦਾ ਹੋਰ ਦੱਸ ਕਿਉਂ ਓਏ ਖੜਾ ਲਿਆ ਨਾ, ਤਾਂ ਮੈਂ ਤਾਂ ਖੜਨ ਨਹੀਂ ਦਿੱਤਾ, ਦੱਸ ਦੇ ਨਾ।
ਕਾਹਲ ਵਾਲੀ ਕਰਦੇ ਆ।
ਉਹ ਉਹ ਖੜਾ ਲਿਆਉਂਦਾ ਉਹ
ਆਹ ਤਾਂ ਮੈਂ ਇੱਧਰ ਸਾਈਡ ਤੇ ਲਾ ਲਾ ਬਈ।
ਹੁਣ ਕਾ ਹਾਂ, ਹੁਣ ਕਾ ਦਮ ਲੈ ਲਾ ਤੂੰ, ਸੌਂ ਜਾ ਦੋ ਘੰਟੇ ਤਾਂ ਹੀ ਕਰਨਗੇ।
ਹਜੇ ਕਹੇ ਬਾਈ ਸਾਡਾ ਰਹਿੰਦਾ ਹੈਗਾ। ਜਿਵੇਂ ਮਰਜੀ ਆ, ਐ ਪਿਆਰ ਵਿਚਾਲੇ ਖਰਾਬ ਨਹੀਂ।
ਖੜਨ ਨਹੀਂ ਦਿੱਤਾ ਕਾ, ਉਹ ਦੇਖ ਕਹਿੰਦਾ ਸੀ ਐਂ ਕਿਵੇਂ ਖੜ ਜੂ।
ਪਰਨਾ ਟੰਗ ਲੈ ਜਾਂਦੇ ਨੂੰ, ਪਰਨਾ ਟੰਗ ਲੈ ਜਾਂਦੇ।
ਹੈਂ
ਟਰਾਲੀ ਸਿੰਗਲ ਟਾਇਰੀ ਹੁੰਦੀ ਹੈ, ਟਰਾਲੀ ਸਿੰਗਲ ਟਾਇਰੀ ਹੁੰਦੀ।
ਕਿਵੇਂ ਕੀ ਹੋ ਗਿਆ?
ਜਮੇ ਨਹੀਂ ਖੜਦਾ। ਮੈਂ ਹੁਣ ਜੋਰ ਬਹੁਤ ਮਾਰਦਾ, ਪੰਪ ਮੋਡੀਫਿਕੇਸ਼ਨ ਕਰਾਈ ਆ ਨਾ।
ਹਾਂ ਹਾਂ,
ਜੱਗੇ ਵਾ ਹੋਰ
ਉਹ ਬੰਟੀ ਬਾਸ ਨਵਾਂ ਉੱਠਿਆ, ਉਹ ਉਹ ਤੋਂ ਮੋਡੀਫਿਕੇਸ਼ਨ ਕਰਾਈ ਆ ਹੈ ਪੰਪ ਦੀ।
ਇਹ ਜਿਹੜੀ ਲਾਈ ਜਾਂਦਾ ਕਲੱਚ ਦੀ ਫਾਇਰ ਲੱਗਦਾ। ਹਾਂ,
ਉਹ ਰੇਸ ਵੀ ਉਹ ਜਿਹੜੀ ਪੈਰ ਜਿਹੀ ਨਹੀਂ, ਉਹ ਉਹ ਤੇ ਲਾ ਦਿੰਦਾ,
ਓਏ ਉੱਧਰ ਤਾਂ ਕੁਛ ਕਰਦਾ ਹੀ ਨਹੀਂ, ਦੇਖ ਵੀ ਲਾਲਾ ਝੋਲੇ ਪੀ ਜਾਂਦਾ ਉੱਧਰ ਬਾਹਰ
ਉਹੀ ਸਵਾਦ ਲੈਂਦਾ ਹੁਣ ਤਾਂ।
ਹੁਣ ਇਹਨੂੰ ਕਿ ਦੇ ਲੈ ਘਰੇ ਕਿੰਨੇ ਕੁ ਲੱਗ ਲੈ ਜੇ ਹੁਣ ਤੱਕ ਭਰੋਸਾ ਹੈ। ਹੋਰ ਬਾਕੀ ਤਾਂ ਦੇਖ ਲੈ।
ਆਹ ਮਸ਼ੀਨ ਦੇ ਮਗਰ ਲਾ ਦੇ ਜਾ ਕੇ, ਕੰਬਾਈਨ ਆ ਗਈ ਉਹਦੇ, ਉਹਨੇ ਕੰਬਾਈਨ ਝਿਰੀ ਨਹੀਂ ਉਹ ਕਰਦੇ ਹੁੰਦੇ ਜਦੋਂ ਪਹਿਲਾ ਗੇੜਾ ਹੁੰਦਾ ਗਾ, ਉਹਦੇ ਮਗਰ ਮਗਰ ਜਾਂਦਾ ਹੁੰਦਾ ਅਗਲਾ ਵੀ ਘੁੰਮਣਾ ਜਾਂ ਪਾਵਾਂ ਟੈਂਕੀ ਭਰ ਜੂ, ਉਵੇਂ ਮਗਰ ਮਗਰ ਜਾਂਦਾ ਉਹਦੇ।
ਆਹ ਲਾ
ਆਹ ਉਹ ਦੇਖ ਲਾ, ਉਹ ਸਿਆਣਾ, ਉਹਨੇ ਸਤਰੀ ਤੇ ਹੀ ਪਾ ਲਿਆ। ਲੈ ਚਾਂਬਲ ਗਿਆ ਓਏ। ਮੈਂ ਕਹਿੰਦਾ ਕਰਤਾ ਕੇਸ ਓਏ, ਉਹ ਟਰਾਲੀ ਸਿੰਗਲ ਟਾਇਰੀ ਕਰਕੇ ਆਜੂ ਲੋਟ ਚੱਲਿਆ ਕੇਰਾਂ ਤਾਂ ਉਧਰ ਨੂੰ। ਲਓ ਜੀ, ਆ ਸਮਾਨ ਲਿਆਏ ਤੇ ਆ ਇੱਥੇ ਆ ਹਾਲ ਹੋਇਆ ਪਿਆ ਮੀਂਹ ਨਾਲ। ਦੇਖਦੇ ਆ ਹੁਣ ਮੁੰਡਾ ਲੈ ਕੇ ਜਾਂਦਾ ਕਿ ਸੱਟੂਗਾ।
ਡਰਾਈਵਰ ਡਰਾਈਵਰ ਚੋਟੀ ਦਾ।
ਸੱਟੇ ਗਾੜੀ, ਡਰਾਈਵਰ ਚੋਟੀ ਦਾ ਤਾਂ ਬਣ ਜੂਆ, ਦੇਖ ਲਾ।
ਆਹ ਨਹੀਂ ਗਈ ਪੁੱਤ,
ਪੁੱਤ ਨਹੀਂ ਡੈਡੀ ਲੱਗਦਾ ਅੰਦਰਾ ਹੋ
ਆ ਜਾਂਦੀ ਆ।
ਆ ਜਾਂਦੀ ਆ। ਉਹ ਜੀ ਆਹ ਲਾਦੀ ਟਰਾਲੀ, ਇੱਧਰ ਪਿਆ ਨੀਵਾ, ਇੱਧਰ ਨੂੰ ਖਿੱਚ ਕੇ ਉਹ ਜਾਂ ਮੁੰਡਾ ਲਾ ਕੇ ਟਰਾਲੀ ਤੇ ਇਹਦੇ ਬਹਿਣਾ ਮੈਂ ਹੁਣ। ਉਹ ਤੇ ਬੈਠਾ ਤੇਜੀ ਮੁੰਡਾ, ਰਾਤ ਨੂੰ ਪਾਉਣਾ ਚਾਰ, ਰਾਤ ਨੂੰ ਪਾਵਾਂਗੇ, ਨਮੇੜਾਂਗੇ ਅੱਜ ਫਿਰ, ਕੱਲ ਨੂੰ ਹੋਰ ਬਾਂਹ ਚ ਪਾਵਾਂ। ਆਹ ਟੋਏ ਦਾ ਤਾਂ ਨਮੇੜ ਕੇ ਇਹ ਭਰ ਦੇ। ਆਹ ਕਰਤਾ ਡਰਾਈਵਰ ਸਾਹਿਬ ਨੇ ਕੰਮ, ਇਹ ਬਸ ਜਿੰਨੇ ਪੁੱਠੇ ਕੰਮ ਆ ਇਹੀ ਕਰਦਾ ਹੁੰਦਾ।
ਹੋਣੇ ਟਰਾਲੀ ਦਾ ਇਹ ਨਹੀਂ ਥੱਲੇ ਲੱਗ ਗਈ।
ਆਖ ਬੋਤਾ ਟਰਾਲੀ ਦਾ ਕਾ ਥੱਲੇ ਲਾ ਕੇ ਹੀ ਛੱਡਦਾ ਜਦੋਂ ਬਹਿ ਜਾ। ਖਬੋਤਾ ਬਾਈ ਜੀ ਨੇ ਕਿਉਂ,
ਹੋਰ ਆਇਆ ਆਪਣਾ ਕੰਮ ਕੀ ਆ, ਖਵਾਉਣਾ ਹੀ ਹੁੰਦਾ, ਕੱਢਣਾ ਕੰਮ ਤੁਹਾਡਾ ਹੁੰਦਾ।
ਮੈਂ ਤਾਂ ਇਕੱਲਾ ਖਬੋਣ ਵਾਲਾ ਗਾ।
ਆਪਾਂ ਤਾਂ ਇਕੱਲੇ ਖਵਾਉਣ ਵਾਲੇ ਆ।
ਲਾ ਦੀ ਟਰਾਲੀ ਮੁੰਡੇ ਨੇ। ਆਹ ਦੇ ਤਿਆਰ ਆ ਮੁੰਡੇ ਖੰਡਾਉਣ ਲਈ। ਕਿਉਂ ਸਾਰੀ ਰਾਤ ਲਾਉਣੀ ਆ?
ਜਮਾਂ ਤਿਆਰ ਆ,
ਹੈ,
ਇੱਥੇ ਹੀ ਆ।
ਸਾਰੀ ਰਾਤ ਲਾਉਣੀ ਆ।
ਨਹੀਂ ਜਾਂਦੇ ਅੱਜ, ਨਹੀਂ ਜਾਂਦੇ, ਰੇਂਕੂ ਦਾ ਪਾ ਕੇ ਨਿਕਲਾਂਗੇ।
ਆਹ ਹੈ, ਹਾਂ ਬਸ ਸਹੀ ਆ। ਆਹ ਦੇ ਆ ਖੰਡਾਉਣੇ ਆ ਹੁਣ।
ਚੱਲ ਹੱਕ ਦਾ।
ਕਾ ਦੇ ਇੱਕ ਉਹ ਆ। ਆ ਦੇਖ ਲਓ ਲਵੀ ਦੇ ਕੰਮ, ਲੋਕ ਟਰਾਲੀਆਂ ਖਵਾਉਂਦੇ ਹੁੰਦੇ ਆ, ਇਹਨੇ ਹਲਾਂ ਦੇ ਹੀ ਖਬੋਤਾ, ਨਾ ਗਾਂਹ ਹੁੰਦਾ ਨਾ ਮਗਰ ਹੁੰਦਾ, ਕਿਸੇ ਲੋਟ ਨਹੀਂ ਨਿਕਲਦਾ।
ਉਹ ਟਰਾਲੀਆਂ ਦੋ ਰਹਿ ਗਈਆਂ ਯਾਰ।
ਬੁਰਾ ਹਾਲ ਕਰਤਾ ਜਮਾ। ਦੇਖੋ ਕਿਹੜੇ ਲੋਟ ਖਬੋਇਆ, ਲੈ ਲੈ ਦੇਖੋ ਕੀ ਕਰੇ ਬੰਦਾ ਹੁਣ,
ਉਹ ਕਾਹਨੂੰ ਕੱਢਿਆ ਗੁੱਡ ਬੰਦੇ ਨੂੰ ਆਵੇ ਤੇ। ਓਏ ਆ ਹਲ ਕੱਢ ਕੇ ਹਲ ਮਗਰ ਨਿਕਲੀ ਚਲੋ।
ਜਮਾ ਖਬੋਤਾ। ਲਓ ਜੀ ਕੱਢ ਲਿਆ ਟਰੈਕਟਰ ਤਾਂ, ਆਹ ਦੇ ਟੋਚਣ ਪਾ ਕੇ ਖਿੱਚਿਆ ਮਗਰ ਨੂੰ। ਆਹ ਬੰਦਾ ਮੂਹਰੇ ਬਹਿ ਗਿਆ ਹੁਣ, ਕਹਿੰਦਾ ਊਂ ਤਾਂ ਮੱਛਰ ਲੜਦਾ। ਆਹ ਲਾਈ ਜਾਂਦਾ ਟਰਾਲੀ ਹੁਣ। ਇਹ ਹੁਣ ਟਰਾਲੀ ਲਾਉਂਦਾ ਗਾ। ਟਰੈਕਟਰ ਆਪਾਂ ਕੱਢ ਲਿਆ ਸੀ, ਇਹ ਖੰਡਾਉਣੇ ਆਗੇ। ਦੇਖਦੇ ਆ ਸਹੀ ਲੈ ਜੂਗਾ ਕਿ ਖੋਬਦਾ। ਸਹੀ ਲੈ ਗਿਆ, ਲੈ ਗਿਆ, ਲੈ ਗਿਆ ਸਹੀ। ਆਰੇ ਬਾਈ ਜੀ ਮੂਹਰੇ ਬਹਿ ਕਿਉਂ ਸੈਟ ਆ ਬਸ ਉਹਨੂੰ ਕਹ ਲੈ ਗਈ, ਓ ਲੈ ਗਈ। ਲਓ ਵੀ ਮਿੱਤਰੋ, ਕਿਰਾਂ ਟਰਾਲੀਆਂ ਹੀ ਲਾਤੀਆਂ, ਤੜਕੇ ਕਰਾਂਗੇ ਸੈੱਟ ਹੁਣ। ਕਿਰਾਂ ਪੱਲੜ ਜੀ ਦੇ ਦਈਏ, ਮੁੜ ਕੇ ਤੜਕੇ ਲਤੜਾਂਗੇ।
ਤੇਰਾਂ ਮੱਖੀਆਂ ਚਾਰ
ਆਹ ਕਿਰਾਂ ਚਾਰ ਪਾਤਾ, ਢੱਕ ਜੇ ਚੱਲ ਗਿਆ
ਮੀਂਹ ਮੂੰਹ ਨਹੀਂ ਪਤਾ। ਇੱਧਰ ਨੂੰ ਖਿੱਚੋ ਬਈ।
ਹੈ। ਮੀਂਹ ਦਾ ਨਹੀਂ ਪਤਾ ਹੁੰਦਾ, ਕਿਰਾਂ ਢੱਕ ਜੇ ਚੱਲ ਗਿਆ, ਫਿਰ ਤੜਕੇ ਲਤੜਾਂਗੇ। ਚਲੋ ਵੀ ਮੁੰਡਿਓ, ਚੱਲਦੇ ਆਂ ਘਰੇ। ਆ ਢੱਕਤਾ ਚਾਰਜ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। Bye bye.